ਕੋਹਿਨੂਰ ਨੇ ਹਜ਼ਾਰਾਂ ਜੰਗਾਂ ਕਰਵਾ ਦਿੱਤੀਆਂ। ਇਸ ਦੀ ਚਮਕ ਨੇ ਕਈ ਰਾਜੇ ਮਰਵਾ ਦਿੱਤੇ ਤੇ ਅੱਜ ਵੀ ਉਹ ਲੰਡਨ ਵਿੱਚ ਉਸੇ ਤਰ੍ਹਾਂ ਹੀ ਚਮਕ ਰਿਹਾ ਹੈ। ਆਖਿਰ ਕੀ ਹੈ ਇਸ ਕੋਹਿਨੂਰ ਹੀਰੇ ਦਾ ਇਤਿਹਾਸ? ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਕੋਹਿਨੂਰ ਹੀਰੇ ਦੀ, ਭਾਵ ਰੌਸ਼ਨੀ ਦੇ ਪਹਾੜ ਦੀ। ਕੋਹਿਨੂਰ ਹੀਰਾ ਭਾਰਤ ਵਿੱਚ ਆਂਧਰਾ ਪ੍ਰਦੇਸ਼ ਦੀਆਂ ਗੋਲਕੁੰਡਾ ਖਦਾਨਾਂ ਵਿੱਚੋਂ ਮਿਲਿਆ ਸੀ ਤੇ ਇਹ ਹੀਰਾ ਸਭ ਤੋਂ ਪਹਿਲਾਂ ਭਾਰਤ ਦੇ ਰਾਜਿਆਂ ਨੂੰ ਮਿਲਿਆ ਸੀ। ਭਾਰਤ ਦੇ ਰਾਜਿਆਂ ਤੋਂ ਬਾਅਦ ਜਦੋਂ ਬਾਬਰ ਭਾਰਤ ਵਿੱਚ ਆਇਆ, ਉਹਨੇ ਆਪਣੀ ਤਾਕਤ ਨਾਲ ਇਹ ਹੀਰਾ ਪ੍ਰਾਪਤ ਕੀਤਾ। ਫਿਰ ਬਾਬਰ ਤੋਂ ਬਾਅਦ ਇਹ ਅਕਬਰ, ਸ਼ਾਹਜਹਾਂ ਅਤੇ ਫਿਰ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਕੋਲ ਆਇਆ। ਫਿਰ ਨਾਦਰ ਸ਼ਾਹ ਨੇ ਦਿੱਲੀ ਤੇ ਹਮਲਾ ਕੀਤਾ, ਔਰੰਗਜ਼ੇਬ ਤੋਂ ਨਾਦਰ ਸ਼ਾਹ ਕੋਲ ਆਇਆ। ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਇਹ ਅਫਗਾਨਿਸਤਾਨ ਦੇ ਬਾਦਸ਼ਾਹ ਅਹਿਮਦ ਸ਼ਾਹ ਦੁਰਾਨੀ ਨੂੰ ਮਿਲਿਆ। ਅਹਿਮਦ ਸ਼ਾਹ ਦੁਰਾਨੀ ਤੋਂ ਬਾਅਦ ਉਸਦੇ ਪੋਤਰੇ ਸ਼ਾਹ ਸ਼ੁਜਾ ਨੂੰ ਮਿਲਿਆ। ਉਸਦਾ ਆਪਣਿਆਂ ਨਾਲ ਹੀ ਕੋਈ ਝਗੜਾ ਹੋ ਗਿਆ ਤੇ ਸ਼ਾਹ ਸ਼ੁਜਾ ਆਪਣੇ ਪਰਿਵਾਰ ਅਤੇ ਬੱਚਿਆਂ ਨੂੰ ਅਤੇ ਹੀਰੇ ਨੂੰ ਨਾਲ ਲੈ ਕੇ ਭਾਰਤ ਦੇ ਕਸ਼ਮੀਰ ਵਿੱਚ ਆਇਆ। ਭਾਰਤ ਦੇ ਕਸ਼ਮੀਰ ਵਿੱਚ ਗਵਰਨਰ ਅਤਾ ਮੁਹੰਮਦ ਨੇ ਸ਼ਾਹ ਸ਼ੁਜਾ ਨੂੰ ਗ੍ਰਿਫਤਾਰ ਕਰ ਲਿਆ। ਸ਼ਾਹ ਸ਼ੁਜਾ ਦੀ ਪਤਨੀ ਲਾਹੌਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਆਈ ਤੇ ਕਿਹਾ, ਮੇਰੇ ਪਤੀ ਨੂੰ ਕਸ਼ਮੀਰ ਦੇ ਗਵਰਨਰ ਅਤਾ ਮੁਹੰਮਦ ਨੇ ਗ੍ਰਿਫਤਾਰ ਕਰ ਲਿਆ ਹੈ, ਤੁਸੀਂ ਉਸ ਨੂੰ ਰਿਹਾ ਕਰਵਾਓ, ਮੈਂ ਤੁਹਾਨੂੰ ਹੀਰਾ ਦਵਾਂਗੀ। ਸ਼ੇਰੇ ਪੰਜਾਬ ਨੇ ਸ਼ਾਹ ਸ਼ੁਜਾ ਨੂੰ ਰਿਹਾ ਕਰਵਾਇਆ। ਸ਼ਾਹ ਸ਼ੁਜਾ ਨੇ ਖੁਸ਼ ਹੋ ਕੇ ਆਪਣੀ ਪਤਨੀ ਤੋਂ ਹੀਰਾ ਲੈ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦੇ ਦਿੱਤਾ। ਮਹਾਰਾਜਾ ਸਾਹਿਬ ਨੇ ਇਸ ਹੀਰੇ ਨੂੰ ਬੜੀ ਸ਼ਾਨ ਨਾਲ ਲਾਹੌਰ ਵਿੱਚ ਰੱਖਿਆ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ ਤੇ ਇਹ ਹੀਰਾ ਫਿਰ ਮਹਾਰਾਜਾ ਦਲੀਪ ਸਿੰਘ ਕੋਲ ਆਇਆ। 10 ਸਾਲਾਂ ਦੇ ਦਲੀਪ ਸਿੰਘ ਕੋਲੋਂ ਅੰਗਰੇਜ਼ਾਂ ਨੇ ਹੀਰਾ ਲੈ ਲਿਆ ਤੇ ਅੰਗਰੇਜ਼ਾਂ ਨੇ 1850 ਈਸਵੀ ਨੂੰ ਇੰਗਲੈਂਡ ਦੇ ਲੰਡਨ ਵਿੱਚ ਇਸ ਹੀਰੇ ਨੂੰ ਪਹੁੰਚਾ ਦਿੱਤਾ ਤੇ ਅੱਜ ਵੀ ਉਹ ਹੀਰਾ ਆਪਣੀ ਚਮਕ ਦੇ ਰਿਹਾ ਹੈ।